ਹੈਲੋ YouTube, ਸਵਾਗਤ ਹੈ ਜੀ ਮੇਰੇ ਚੈਨਲ 'ਚ। ਸੋ ਐਵਰੀਵਨ, ਅੱਜ ਅਸੀਂ ਆਏ ਸੀ ਜੀ ਮੈਰਿਜ ਤੇ। ਮੈਰਿਜ ਤੇ ਅਸੀਂ ਜਾ ਰਹੇ ਸੀ। ਅੱਜ ਹੈਗੀ ਆ ਜੀ ਪਾਰਟੀ। ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਕਾਫੀ ਦਿਨਾਂ ਦੀ ਅਸੀਂ ਸ਼ਾਪਿੰਗ ਕਰ ਰਹੇ ਸੀ। ਸੋ ਫਾਈਨਲੀ ਅੱਜ ਉਹ ਦਿਨ ਆ ਚੁੱਕਿਆ ਹੈ। ਤਾਂ ਮੈਂ ਸੋਚਿਆ ਕਿ ਆਪਣੇ ਵੋਇਸ ਕਵਰ ਕਰਦੀ ਹਾਂ ਮੈਂ ਵੀਡੀਓ ਦੇ ਉੱਪਰ, ਕਿਉਂਕਿ ਮੈਂ ਬੋਲ ਕੇ ਨਹੀਂ ਬਣਾ ਸਕਦੀ ਸੀ। ਇਸ ਟਾਈਮ ਵੀ ਮੈਨੂੰ ਪ੍ਰੈਜ਼ੈਂਟ ਵੀਡੀਓ ਬਾਹਰ ਐਡਿਟ ਕਰਨੀ ਪੈ ਰਹੀ ਆ। ਸੋ ਐਵਰੀਵਨ, ਤੁਸੀਂ ਦੇਖ ਸਕਦੇ ਆ ਇੱਧਰ ਮੇਰਾ ਫੇਸ। ਮੈਂ ਮੰਮੀ ਨੂੰ ਬੋਲ ਰਹੀ ਸੀ ਕਿ ਮੇਰਾ ਫੇਸ ਨਹੀਂ ਦੇਖ ਰਿਹਾ ਤੁਸੀਂ, ਮਤਲਬ ਜਦੋਂ ਆਪਾਂ ਗੱਡੀ ਤੋਂ ਉਤਰੇ ਨਾ, ਤੁਸੀਂ ਉਦੋਂ ਹੀ ਬਣਾਈਓ। ਸੋ ਇੱਧਰ ਇਹ ਵੀ ਆਪਣੀ ਬਣਾ ਰਹੇ ਸੀ ਨਾਲ ਨਾਲ, ਤੇ ਅਸੀਂ ਵਿੱਚ ਹੀ ਨੇੜੇ ਹੀ ਆ ਚੁੱਕੇ ਸੀ, ਜ਼ਿਆਦਾ ਦੂਰ ਮਤਲਬ ਕਿ ਘਰ ਦੇ ਵਿੱਚ ਚਾਹੇ ਘਰ ਤੋਂ ਬਾਹਰ ਅਸੀਂ ਵੀਡੀਓ ਸਟਾਰਟ ਨਹੀਂ ਕੀਤੀ ਸੀਗੀ। ਸੋ ਫਾਈਨਲੀ ਜਦੋਂ ਅਸੀਂ ਪਹੁੰਚਣ ਵਾਲੇ ਸੀ ਉੱਥੇ ਨੇੜੇ ਜਾ ਹੀ ਵੀਡੀਓ ਨੂੰ ਸਟਾਰਟ ਕੀਤਾ ਸੀ। ਇੱਧਰ ਬੋਬੀ ਤੁਸੀਂ ਦੇਖ ਸਕਦੇ ਹੋ ਫੋਨ ਦੇਖ ਰਿਹਾ ਹੈ, ਪਾਪਾ ਗੱਡੀ ਚਲਾ ਰਹੇ ਨੇ। ਸੋ ਅਸੀਂ ਬਸ ਪਹੁੰਚਣ ਹੀ ਵਾਲੇ ਸੀਗੇ ਤੇ ਤੁਸੀਂ ਸਾਰਾ ਵਿਊ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਗਰਮੀ ਸੀਗੀ। ਸੋ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਅਸੀਂ ਪਹਿਲਾਂ ਹੀ ਸੋਚ ਲਿਆ ਸੀ ਕਿ ਵਲੌਗ ਅਸੀਂ ਸਟਾਰਟ, ਕਿਉਂਕਿ ਮੰਮੀ ਹੁਣੀ ਆਏ ਹੋਏ ਸੀ, ਜਿਵੇਂ ਕਿ ਸਭ ਨੂੰ ਪਤਾ, ਨਾਨੀ ਹੁਣੀ ਵੀ ਆਏ ਸੀ, ਪਿੱਛੇ ਉਹਨਾਂ ਦੀ ਗੱਡੀ ਆ ਰਹੀ ਸੀ, ਆਪਣੀ ਗੱਡੀ ਦੇ ਪਿੱਛੇ ਉਹਨਾਂ ਦੀ ਆ ਰਹੀ ਸੀਗੀ, ਜਿਹਦੇ ਕਰਕੇ ਮਤਲਬ ਕਿ ਇੱਕ ਨਾ ਸੁਬਾਹ ਸੁਬਾਹ ਇੰਨਾ ਕੰਮ ਸੀ ਨਾ, ਸਾਰੀ ਘਰ ਦੀ ਸਫਾਈ ਕਰਨੀ ਪਈ, ਟਾਈਮ ਬਿਲਕੁਲ ਵੀ ਨਹੀਂ ਹੈਗਾ ਸੀਗਾ। ਤਾਂ ਜਲਦੀ ਜਲਦੀ ਫਟਾਫਟ ਤਿਆਰੀ ਕੀਤੀ। ਤਾਂ ਬਸ ਅਸੀਂ ਸਾਰੇ ਜਾਣੇ ਜਦੋਂ ਬੈਠੇ, ਫਿਰ ਵੀ ਅਸੀਂ ਲੇਟ ਹੋ ਗਏ ਸੀ, ਕਿਉਂਕਿ ਪਹਿਲਾਂ ਪਾਰਟੀ ਤੋਂ ਪਹਿਲਾਂ ਪਾਠ ਸੀਗਾ ਜੋ ਅਸੀਂ ਨਹੀਂ ਅਟੈਂਡ ਕਰ ਪਾਏ, ਹੈ ਨਾ। ਮਤਲਬ ਕਿ ਅਰਦਾਸ ਸਾਡੇ ਆਉਣ ਤੋਂ ਬਾਅਦ ਹੀ ਹੋਈ ਸੀ। ਚਲੋ ਅਰਦਾਸ ਵਿੱਚ ਅਸੀਂ ਪ੍ਰੈਜ਼ੈਂਟ ਸੀ, ਤਾਂ ਅਸੀਂ ਸੋਚਿਆ ਕਿ ਬਸ ਅਰਦਾਸ ਸਾਡੇ ਲਈ ਮਤਲਬ ਕਿ ਬਹੁਤ ਸਕੂਨ ਮਿਲਿਆ, ਜਿਵੇਂ ਕਿ ਸਾਨੂੰ ਖੁਸ਼ੀ ਹੋਈ ਵੀ ਅਸੀਂ ਪਹੁੰਚ ਗਏ ਟਾਈਮ 'ਤੇ। ਸਾਨੂੰ ਇੱਦਾਂ ਸੀ ਅਸੀਂ ਲੇਟ ਹੋ ਚੁੱਕੇ ਹਾਂ, ਬਟ ਨਹੀਂ। ਸੋ ਐਵਰੀਵਨ, ਪਿੱਛੇ ਤੁਸੀਂ ਦੇਖ ਸਕਦੇ ਹੋ ਗੱਡੀ ਆ ਰਹੀ ਸੀ ਪਵਨ ਹੁਣਾਂ ਦੀ, ਪਵਨ ਮੇਰੀ ਸਿਸਟਰ ਹੁਣਾਂ ਦੀ ਗੱਡੀ ਆ ਰਹੀ ਸੀਗੀ। ਸੋ ਇੱਧਰ ਅਸੀਂ ਜਾ ਰਹੇ ਸੀ। ਬਹੁਤ ਵੀਡੀਓ ਨੂੰ ਮੈਂ ਥੋੜ੍ਹਾ ਜਿਹਾ ਫਾਸਟ ਕੀਤਾ, ਇੱਧਰ ਉੱਧਰ ਤੋਂ ਤੁਸੀਂ ਵਿਊ ਚੈੱਕ ਕਰ ਹੀ ਸਕਦੇ ਹੋ। ਵੀਡੀਓ ਨੂੰ ਮੈਂ ਤਾਂ ਫਾਸਟ ਕੀਤਾ ਹੈ ਕਿ ਦੇਖਣ ਵਿੱਚ ਤੁਹਾਨੂੰ ਬੋਰਿੰਗ ਨਾ ਹੋਵੇ, ਤਾਂ ਮੈਂ ਥੋੜ੍ਹਾ ਜਿਹਾ ਵੀਡੀਓ ਨੂੰ ਨਾ ਇੱਕ ਫਾਈਨਲੀ ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਮੈਨੂੰ ਵੀਡੀਓ ਵਲੋਗਿੰਗ ਬਣਾਉਣਾ ਤਾਂ ਅਸਲ 'ਚ ਹੁਣ ਆਇਆ ਹੈ, ਕਿਉਂਕਿ ਪਹਿਲਾਂ ਥੋੜ੍ਹੀ ਪ੍ਰੋਬਲਮ ਹੁੰਦੀ ਸੀਗੀ ਬਣਾਉਣ ਵਿੱਚ, ਬਟ ਇਸ ਵਾਰੀ ਮੈਂ ਬਹੁਤ ਵਧੀਆ ਵਲੋਗ ਆਪਣਾ ਬਣਾਇਆ, ਕਿਉਂਕਿ ਮੈਨੂੰ ਨਹੀਂ ਪਤਾ ਸੀ ਕੁਛ ਸੈਟਿੰਗਸ ਹੁੰਦੀਆਂ ਨੇ, ਜੋ ਕਿ ਮੈਂ ਫਾਈਨਲੀ ਅੱਜ ਬੈਠੀ ਬੈਠੀ ਪੰਗੇ ਲੈ ਰਹੀ ਸੀ। ਤੇ ਬਟ ਮੈਂ ਜਦੋਂ ਮੰਮੀ ਬੋਲ ਰਹੇ ਸੀ, ਇਹ ਮੈਨੂੰ ਕਹਿੰਦੇ ਵੀ ਤੁਸੀਂ ਵਲੋਗ ਸਟਾਰਟ ਕਰ ਲਾ, ਮੈਂ ਜਦੋਂ ਵਲੋਗ ਸਟਾਰਟ ਕੀਤਾ, ਮੈਨੂੰ ਉਮੀਦ ਹੀ ਨਹੀਂ ਸੀ ਕਿ ਯਾਰ ਮੈਂ ਆਪਣੀਆਂ ਸੈਟਿੰਗਾਂ ਜਿੱਦਾਂ ਵੀ ਕੀਤੀਆਂ ਹੋਈਆਂ ਸੀ ਨਾ, ਉਹ ਜਿੱਦਾਂ ਫੋਨ ਲਿਆ ਸੀ ਨਾ, ਫਾਈਨਲੀ ਜਿਹੜੇ ਵਲੋਗ ਮੈਂ ਸ਼ੂਟ ਕੀਤੇ ਉੱਦਾਂ ਹੀ ਕੀਤੇ ਆ। ਪਰ ਜਦੋਂ ਮੈਂ ਧਿਆਨ ਨਾਲ ਦੇਖਿਆ ਕਿ ਸੈਟਿੰਗਾਂ ਹੋਰ ਵੀ ਬਹੁਤ ਤਰ੍ਹਾਂ ਦੀਆਂ ਹੁੰਦੀਆਂ। ਲਓ ਜੀ, ਗੱਲਾਂ ਗੱਲਾਂ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਇੱਧਰ ਆਪਣੀ ਰਾਣੀ ਨੂੰ ਆਪਾਂ ਅੰਦਰ ਹੀ ਲਗਾਵਾਂਗੇ। ਇੱਧਰ ਨਾਲ ਚਾਚੀ ਹੁਣਾਂ ਦਾ ਘਰ ਸੀ, ਭੂਆ ਹੁਣਾਂ ਦੇ ਘਰ ਦੇ ਨਾਲ ਦਾ ਘਰ ਜਿਹੜਾ। ਇੱਧਰ ਅਸੀਂ ਦੋਵੇਂ ਗੱਡੀਆਂ ਇੱਥੇ ਆਪਣਾ ਅੰਦਰ ਛਾਵੇਂ ਲਗਾ ਦੇਵਾਂਗੇ। ਉਸ ਤੋਂ ਬਾਅਦ ਸਾਰੀ ਫੈਮਿਲੀ ਉਤਰੇਗੀ ਤੇ ਸਭ ਤੋਂ ਪਹਿਲਾਂ ਅਸੀਂ ਨਾਨਕੇ ਵਾਲੇ ਸੀ, ਸਾਡੀਆਂ ਸਾਰਿਆਂ ਮਤਲਬ ਕਿ ਐਂਟਰੀ ਹੋਣ ਸਾਰੀ ਸਾਡੀਆਂ ਪਿਕਸ ਹੋਈਆਂ ਸੀ, ਕੈਮਰੇ ਵਾਲੇ ਅੱਗੇ ਆ ਚੁੱਕੇ ਸੀਗੇ, ਕਿਉਂਕਿ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਅਸੀਂ ਨਾਨਕਾ ਮੇਲ ਸੀਗੇ, ਪਿੱਛੇ ਹੋਰ ਵੀ ਗੱਡੀਆਂ ਆ ਰਹੀਆਂ ਸੀਗੀਆਂ। ਸੋ ਫਾਈਨਲੀ ਇੱਧਰ ਹੋਰ ਗੱਡੀਆਂ ਐਂਟਰੀ ਕਰ ਰਹੇ ਸੀ, ਪਰ ਸਭ ਤੋਂ ਪਹਿਲਾਂ ਆਪਾਂ ਆਪਣੀ ਰਾਣੀ ਦਾ ਧਿਆਨ ਰੱਖਣਾ, ਠੀਕ ਆ, ਉਹਨੂੰ ਛਾਵੇਂ ਲਾਉਣਾ ਹੈਗਾ। 2 ਦਿਨ, 2 ਦਿਨ ਲੱਗ ਸਕਦੇ, ਇੱਕ ਦਿਨ ਲੱਗ ਸਕਦਾ ਫਾਈਨਲੀ।
ਇੱਧਰ ਸਾਰੀ ਫੈਮਿਲੀ ਅਸੀਂ ਜਾ ਰਹੇ ਸੀ, ਕੈਮਰਾ ਸਾਡੇ ਅੱਗੇ ਅੱਗੇ ਸੀਗਾ ਤੇ ਵਿਆਹ ਵਾਲਾ ਘਰ ਕਹਿੰਦੇ ਤੁਸੀਂ ਦੇਖ ਹੀ ਸਕਦੇ ਹੋ। ਮੈਂ ਜਦੋਂ ਦਾ ਘਰ ਬਣਿਆ ਹੁਣ ਹੀ ਦੇਖਿਆ ਸੀਗਾ। ਸੋ ਇੱਧਰ ਬਹੁਤ ਵਧੀਆ ਐਂਟਰੀ ਕੀਤੀ ਆ, ਤੁਸੀਂ ਦੇਖ ਸਕਦੇ ਆ। ਫਾਈਨਲੀ ਇਹ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਹੋਣਾ, ਆਪਣਾ ਨੈਕਸਟ ਵਲੌਗ ਜਾਗੋ ਦਾ ਆਏਗਾ ਤਾਂ ਮੈਂ ਸ਼ੂਟ ਕਰਨਾ, ਇਸ ਕਰਕੇ ਮੈਨੂੰ ਵੀਡੀਓ ਜਲਦੀ ਐਡਿਟ ਕਰਨੀ ਪੈ ਰਹੀ ਹੈ। ਸੋ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਸਭ ਤੋਂ ਪਹਿਲਾਂ ਭੂਆ ਹੋਣਾ ਨੂੰ ਮਿਲੀ, ਸਾਰਿਆਂ ਨੂੰ ਮਿਲੀ, ਸਾਰੀ ਫੈਮਿਲੀ ਨੂੰ, ਬਹੁਤ ਸਾਰੇ ਜਾਣੇ ਖੁਸ਼ ਹੋਏ। ਉਸ ਤੋਂ ਬਾਅਦ ਕੈਮਰਾ ਮੈਂ ਫੜਿਆ, ਸਾਰੀ ਫੈਮਿਲੀ ਮੇਰੀ ਮਿਲ ਰਹੀ ਸੀਗੀ ਤੇ ਅੰਦਰ ਅਰਦਾਸ ਹੋਣੀ ਸੀ, ਉਦੋਂ ਪਹਿਲਾਂ ਅਸੀਂ ਪਹੁੰਚ ਚੁੱਕੇ ਸੀ ਤੇ ਅੰਦਰ ਆਪਣਾ ਬੈਠ ਚੁੱਕੇ ਸੀ, ਅਰਦਾਸ ਵੀ ਹੋ ਚੁੱਕੀ ਸੀਗੀ। Then ਉਸ ਤੋਂ ਬਾਅਦ ਅਸੀਂ ਪਾਰਟੀ 'ਚ ਆਏ ਸੀ। ਸਭ ਤੋਂ ਪਹਿਲਾਂ ਸਾਰੇ ਜਾਣੇ ਕਹਿ ਰਹੇ ਸੀ, ਸੌਰੀ, ਸਾਰੇ ਜਾਣੇ ਕਹਿ ਰਹੇ ਸੀਗੇ ਕਿ ਤੁਸੀਂ ਪਹਿਲਾਂ ਖਾ ਪੀ ਲਓ। ਅਸੀਂ ਆਖਿਆ ਨਹੀਂ, ਅਸੀਂ ਅਰਦਾਸ ਤੋਂ ਬਾਅਦ ਹੀ। ਮੈਨੂੰ ਨਾ ਘਬਰਾਹਟ ਹੋ ਰਹੀ ਸੀ, ਇਸ ਕਰਕੇ ਮੈਨੂੰ ਕੋਲਡ ਡਰਿੰਕ ਮਤਲਬ ਕਿ ਵਾਰੀ ਵਾਰੀ ਪੀਣੀ ਪੈ ਰਹੀ ਸੀਗੀ, ਤਾਂ ਮੈਂ ਜ਼ਿਆਦਾ ਰੋਂਗ ਕੁਛ ਨਹੀਂ ਖਾਧਾ। ਮੇਰੇ ਨਾਲ ਮੇਰੀ ਸਿਸਟਰ ਸੀ, ਹਾਂ, ਉਹਦੇ ਨਾਲ ਅਸੀਂ ਮਤਲਬ ਕਿ ਦੋਵਾਂ ਭੈਣਾਂ ਨੇ ਕਾਫੀ ਕੁਛ ਇੰਜੋਇਮੈਂਟ ਕੀਤਾ। ਇੱਧਰ ਤੁਸੀਂ ਦੇਖ ਸਕਦੇ ਹੋ, ਅਰਦਾਸ ਤੋਂ ਬਾਅਦ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਇੱਥੇ ਭੂਆ ਹੁਣੀ ਬੋਲ ਰਹੇ ਸੀ ਕਿ ਚਲੋ ਤੁਸੀਂ ਖਾ ਪੀ ਲਓ ਕੁਛ, ਓਨੇ ਨੂੰ ਹੋਰ ਮਤਲਬ ਕਿ ਭੂਆ ਹੁਣੀ ਆ ਜਾਣਗੇ ਦੂਜੇ। ਤਾਂ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਇੱਧਰ ਨਾਨਕਾ ਮੇਲ ਸਾਡਾ ਫਾਈਨਲੀ ਸਾਰੀ ਫੈਮਿਲੀ ਮੇਰੀ ਆ ਚੁੱਕੀ ਸੀਗੀ। ਵੈਸੇ ਇੱਥੇ ਤੁਸੀਂ ਦੇਖ ਸਕਦੇ ਆ ਨਾਲ ਡੈਡੀ ਵੀ ਖੜ੍ਹੇ ਹੋਏ ਨੇ ਸਾਰੇ, ਹੈ ਨਾ, ਫੁੱਫੜ ਹੋਣੀ, ਭੂਆ ਹੋਣੀ, ਤਾਊ ਤਾਇਆ ਜੀ, ਸਾਰੇ ਜਾਣੇ ਆ ਚੁੱਕੇ ਸੀਗੇ ਤੇ ਬਹੁਤ ਵਧੀਆ। ਬਟ ਇਹਨਾਂ ਦੀਆਂ ਫੋਟੋ ਸ਼ੂਟ ਹੋ ਰਹੀਆਂ ਸੀਗੀਆਂ। ਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਪੈਲਸ ਵਿੱਚ ਵਿਆਹ ਨਹੀਂ ਕੀਤਾ ਗਾ ਅਸੀਂ। ਮਤਲਬ ਕਿ ਇਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਆਪਾਂ ਪੈਲਸ ਅਟੈਂਡ ਕਰਨਾ ਹੈ ਕਿ ਘਰ ਦੇ ਵਿੱਚ ਕਰਨਾ, ਤਾਂ ਅਸੀਂ ਇਹਨਾਂ ਨੂੰ ਇਹੀ ਕਿਹਾ ਸੀ ਆਪਾਂ ਵਿਆਹ ਘਰ ਦੇ ਵਿੱਚ ਹੀ ਕਰਨਾ ਆ, ਕਿਉਂਕਿ ਕਾਫੀ ਟਾਈਮ ਬਾਅਦ ਅਸੀਂ ਇਹ ਵਾਲਾ ਮਤਲਬ ਕਿ ਸੋਚਿਆ ਸੀਗਾ ਵੀ ਬਸ ਘਰ 'ਚ ਹੀ ਕਰਨਾ ਵਿਆਹ। ਵੈਸੇ ਕੁੜੀ ਵੱਲੋਂ, ਮਤਲਬ ਕੁੜੀ ਹੁਣਾਂ ਵੱਲੋਂ ਪੈਲਸ 'ਚ ਕੀਤਾ ਜਾ ਰਿਹਾ, ਬਟ ਅਸੀਂ ਇੱਧਰ ਘਰੇ ਹੀ ਕਰਾਂਗੇ, ਅਸੀਂ ਮੁੰਡੇ ਵਾਲੇ ਹਾਂ। ਸੋ ਸਭ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ, ਇੱਧਰ ਮੇਰੀ ਵੀਡੀਓ ਬਣਾ ਰਹੀ ਆ ਪਵਨ, ਤੇ ਪਵਨ ਮੈਨੂੰ ਬੋਲ ਰਹੀ ਆ ਕਿ ਮੈਂ ਆਪਾਂ ਕੁਛ ਖਾਂਦੇ ਹਾਂ, ਆਇਆ ਬਾਹਰ, ਹੈ ਨਾ। ਮੰਮੀ ਹੁਣੀ ਤਾਂ ਲੇਟ ਆਉਣਗੇ, ਉਹਨਾਂ ਨੂੰ ਬਾਅਦ 'ਚ ਮੈਂ ਹੀ ਪਾ ਕੇ ਦਊਂਗੀ। ਹੁਣ ਤੁਹਾਨੂੰ ਪਤਾ ਘਰਾਂ ਦੇ ਵਿੱਚ ਵੇਟਰ ਥੋੜ੍ਹੀ ਲਾਏ ਹੁੰਦੇ ਆ, ਵੀ ਟੈਂਟ ਅਸੀਂ ਘਰੇ ਲਾਇਆ ਹੈਗਾ, ਇੱਥੇ ਥੋੜ੍ਹੀ ਵੇਟਰ ਸਾਨੂੰ ਫੜਾ ਕੇ ਜਾਣਗੇ। ਮੈਂ ਚੱਕੀ ਪਲੇਟ, ਚਲੋ ਜੀ ਸਾਰੇ ਜਾਣੇ ਜੋ ਜੋ ਖਾਣਾ ਪਲੇਟਾਂ ਭਰ ਲਓ ਆਪਣੀਆਂ, ਤੇ ਪਿੱਛੇ ਮੇਰੇ ਕੈਮਰੇਮੈਨ। ਚਲੋ ਜੀ ਆਪਾਂ ਨਾ ਨਹੀਂ ਇਹ ਚੀਜ਼ 'ਚ ਨਹੀਂ ਸ਼ਰਮਾਉਣਾ, ਜੋ ਦਿਲ ਕਰਨਾ ਤੁਸੀਂ ਖਾਓ, ਚੱਕੋ ਤੇ ਬਸ ਖਾਣ ਵਾਸਤੇ ਹੀ ਹੈ। ਇੱਧਰ ਅਸੀਂ ਆ ਚੁੱਕੇ ਸੀਗੇ, ਮੈਂ ਆਖਿਆ ਖਾਲੀ ਜਿਹੀ ਚੇਅਰ ਲੱਭ ਤੇ ਇੱਧਰ ਬੈਠ, ਤੇ ਇੱਧਰ ਨਾਲ ਨਾਲ ਮੈਂ ਵਲੋਗਿੰਗ ਕਰ ਰਹੀ ਸੀ, ਖਾ ਰਹੇ ਸੀ। Then ਉਸ ਤੋਂ ਬਾਅਦ ਮੈਂ ਮੰਮੀ ਹੁਣਾਂ ਨੂੰ ਵੀ ਸਾਰਾ ਕੁਛ ਦਿੱਤਾ ਜੋ ਜੋ ਉਹਨਾਂ ਨੇ ਖਾਣਾ ਸੀਗਾ। ਸੋ ਪਾਰਟੀ ਵਾਲਾ ਆਪਣਾ ਇੱਕ ਪਾਰਟ ਇਹੀ ਹੈ, ਬਾਕੀ ਆਪਾਂ ਜਾਗੋ 'ਚ, ਬਰਾਤ 'ਚ, ਸਾਰੇ ਵਲੋਗਾਂ 'ਚ ਵੀ ਮਿਲਾਂਗੇ। ਮੈਨੂੰ ਜ਼ਰੂਰ ਦੱਸਿਓ ਮੇਰਾ ਵਲੌਗ ਤੁਹਾਨੂੰ ਕਿੱਦਾਂ ਲੱਗਾ। ਜੇਕਰ ਨਵੇਂ ਹੋ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਤੇ ਇੱਧਰ ਅਸੀਂ ਬਸ ਖਾਣ ਪੀਣ ਤੋਂ ਬਾਅਦ, ਉਸ ਤੋਂ ਬਾਅਦ ਮੈਂ ਮੰਮੀ ਹੁਣੀ ਵੀ ਆ ਚੁੱਕੇ ਸੀਗੇ। ਉਹ ਪੂਰਾ ਪਾਠ ਜਦੋਂ ਹੋ ਗਿਆ ਸੀ ਉਦੋਂ ਆਏ ਸੀ, ਅਸੀਂ ਅਰਦਾਸ ਤੋਂ ਬਾਅਦ ਹੀ ਆ ਚੁੱਕੇ ਸੀਗੇ। ਸੋ ਹੇ ਐਵਰੀਵਨ, ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਮੰਮੀ ਹੁਣੀ ਆ ਚੁੱਕੇ ਸੀ। ਮੰਮੀ ਨੇ ਕੈਮਰਾ ਫੜ ਲਿਆ ਸੀ ਮੇਰੇ ਤੋਂ। Then ਮੈਂ ਨਾਨੀ ਹੁਣਾਂ ਨੂੰ ਕਿਹਾ ਚਲੋ ਤੁਹਾਨੂੰ ਕੋਈ ਨਹੀਂ ਮੈਂ ਲਿਆ ਦਿੰਦੀ ਹਾਂ, ਬਟ ਮੇਰੀ ਹੈਲਪ ਪਾਪਾ ਨੇ ਬਹੁਤ ਕੀਤੀ ਮੈਨੂੰ। ਆਪਣਾ ਜਿਹੜੀ ਚੀਜ਼ ਇਹਨਾਂ ਨੇ ਖਾਣੀ ਸੀ ਮਤਲਬ ਕਿ ਫੜਾ ਰਹੇ ਸੀ, ਆਪਦਿਆਂ ਨੂੰ ਹੀ ਫੜਾ ਰਹੇ ਸੀ, ਅਸੀਂ ਕਿਹੜਾ ਬੇਗਾਨਿਆਂ ਨੂੰ ਫੜਾ ਰਹੇ ਸੀ। ਸੋ ਇੱਧਰ ਦੇਖੋ ਜੀ ਮੇਰੀ ਬੱਚਾ ਬੱਚਾ ਸੌਰੀ ਮੇਰੀ ਫੈਮਿਲੀ ਪਾਰਟੀ।
ਸਾਰੇ ਜਾਣੇ ਅਸੀਂ ਖਾਣ ਪੀਣ ਲੱਗ ਪਏ ਸੀਗੇ। Then ਉਸ ਤੋਂ ਬਾਅਦ ਚਲੋ ਜੀ, ਪਲੇਟਾਂ ਤੇ ਪਲੇਟਾਂ, ਪਲੇਟਾਂ ਤੇ ਪਲੇਟਾਂ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਉਸ ਤੋਂ ਬਾਅਦ ਅਸੀਂ ਫੋਟੋ ਸ਼ੂਟਸ ਲਈ, ਵੀਡੀਓਜ਼ ਲਈ ਆ ਚੁੱਕੇ ਸੀ ਬਾਹਰ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ ਹੈ। ਪਾਰਟੀ ਵਾਲਾ ਫਸਟ ਪਾਰਟ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ। Bye bye. ਇੱਥੇ ਅਸੀਂ ਫੋਟੋ ਸ਼ੂਟਸ ਲਈ ਬਾਹਰ ਆ ਚੁੱਕੇ ਸੀ ਐਵਰੀਵਨ। ਚਲੋ।